ਪੰਜਾਬ ਹੈਲਥ ਕੰਟਰੋਲ ਸੁਸਾਇਟੀ ਦੇ ਚਲਾਏ ਜਾ ਰਹੇ ਪ੍ਰੋਜੈਕਟ ਇੰਡੀਅਨ ਕਾਉਂਸਲ ਕਾਉਂਸਲ ਆਫ ਸੋਸ਼ਲ ਵੈਲਫੇਅਰ ਬਲੋਂ ਪਿੰਡ ਕਮਾਮ ਵਿਖੇ ਕੈਂਪ ਲਗਾਇਆ ਗਿਆ ਇਸ ਮੌਕੇ ਸਕਰੀਨਿੰਗ ਕਰਨ ਉਪਰੰਤ 36 ਟੈਸਟ ਕੀਤੇ ਗਏ ਤੇ ਐਚ ਆਈ ਵੀ ਸੰਬੰਧੀ ਵਿਸਤਾਰਪੂਰਵਕ ਜਾਣਕਾਰੀ ਦਿੱਤੀ ਗਈ ਇਸ ਮੌਕੇ ਸਤਵੰਤ ਸਿੰਘ ਗਿੱਲ ਓ ਆਰ ਡਬਲਯੂ ਗੁਰਪ੍ਰੀਤ ਸਿੰਘ ਜੱਬੋਵਾਲ ਓ ਆਰ ਡਬਲਯੂ ਕੁਮਾਰ ਬੰਗੜ ਇਨਮ ਏਨਮ ਬਵੀਤਾ F O R W R ਆਜਰਸਨ ਤੁਸੀਂ ਦੇਖਣ ਜਾ ਰਹੇ ਹੋ ਨਵਾਂ ਸ਼ਹਿਰ ਦਵਾਬਾ YouTube ਚੈਨਲ ਤੇ ਇਹ ਵਿਸ਼ੇਸ਼ ਰਿਪੋਰਟ ਚੈਨਲ ਨੂੰ ਵੀਡੀਓ ਦੇਖਦੇ ਸਾਰੀ ਸਬਸਕ੍ਰਾਈਬ ਕਰੋ ਤਾਂ ਕਿ ਜਦਾ ਸੀਪਾ ਸਿੰਘ ਨਗਰ ਦੀ ਹਰ ਰਿਪੋਰਟ ਤੁਹਾਡੇ ਤੱਕ ਪਹੁੰਚਦੀ ਰਹੇ ਸਨ ਸਤਿ ਸ਼੍ਰੀ ਅਕਾਲ ਜੀ ਸਾਡਾ ਇਹ ਪੰਜਾਬ ਏਡਸ ਕੰਟਰੋਲ ਇੰਡੀਅਨ ਕਾਉਂਸਲ ਆਫ ਸੋਸ਼ਲ ਵੈਲਫੇਅਰ ਨਵਾਂ ਸ਼ਹਿਰ ਦੇ ਵੱਲੋਂ ਸਪੰਡ ਕਮਾਵਾਂ ਦੇ ਵਿੱਚ ਅੱਜ ਇੱਕ ਐਚਆਵੀ ਟੈਸਟਿੰਗ ਕੈਂਪ ਲਾਇਆ ਗਿਆ ਇਹ ਸਾਡੇ ਐਸਆਈ ਕੈਂਪ ਹੁੰਦੇ ਆ ਜਿਹਦੇ ਵਿੱਚ ਅਸੀਂ ਕਿ ਸਾਡੇ ਜਿਹੜੇ ਰਿਸਕ ਪਾਪੂਲੇਸ਼ਨ ਨਾਲ ਟੈਸਟ ਕਰਦੇ ਹਾਂ ਤੇ ਹੁਣ ਤੱਕ ਕਾਫੀ ਬੰਦੇ ਟੈਸਟ ਹੋ ਚੁੱਕੇ ਆ ਇਸ ਦੇ ਵਿੱਚ ਅਸੀਂ ਅਵੇਰਨੈਸ ਦੇ ਬਾਰੇ ਦੱਸਦੇ ਆ ਸਾਡੇ ਇਸ ਵੱਲੇ ਟੀਮ ਦੇ ਵਿੱਚ ਕੁਮਾਰ ਬੰਗੜ ਜੀ ਏ ਨਮ ਬੀਤਾ ਮੈਨੇਜਿੰਗ ਐਫ ਡਬਲਯੂ ਸਤਵੰਤ ਸਿੰਘ ਓਡਬਲਯੂ ਤੇ ਮੈਂ ਗੁਰਪ੍ਰੀਤ ਸਿੰਘ ਜਬੂਅਰ ਆਪਣੀ ਟੀਮ ਦੇ ਨਾਲ ਇੱਥੇ ਪਹੁੰਚੇ ਆ ਤੇ ਸਾਨੂੰ ਸਰਪੰਚ ਸਾਹਿਬ ਨੇ ਬਹੁਤ ਸਹਿਯੋਗ ਦਿੱਤਾ ਪੂਰੇ ਪੰਚਾਇਤ ਦੇ ਵੱਲੋਂ ਬਹੁਤ ਸਹਿਯੋਗ ਮਿਲਿਆ ਡਾਕਟਰ ਸਾਹਿਬ ਇੱਥੇ ਪਹੁੰਚਣੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ ਤੇ ਇੱਥੇ ਮੈਡੀਕਲ ਚੈੱਕਅਪ ਵੀ ਇੱਥੇ ਇਹਨਾਂ ਦਾ ਕੀਤਾ ਜਾ ਰਿਹਾ ਹੈ ਜੇ ਕਿਸੇ ਨੂੰ ਕਿਸੇ ਮੈਡੀਸਨ ਦੀ ਲੋੜ ਹੈ ਲਿਖ ਕੇ ਦਿੱਤੀ ਜਾ ਰਹੀ ਹੈ ਜੀ ਡਾਕਟਰ ਸਾਹਿਬ ਜਿਹੜੇ ਆਪਾਂ ਟੈਸਟ ਕਰ ਰਹੇ ਆਂ ਐਚ ਆਈ ਵੀ ਦੀ ਜੇ ਕੋਈ ਪੋਜ਼ਿਟਿਵ ਆ ਜਾਂਦਾ ਉਹਨੂੰ ਵੀ ਕਿਸ ਤਰ੍ਹਾਂ ਆਪਾਂ ਨੂੰ ਅਟੈਂਡ ਕਰਦੇ ਆਂ ਅਸੀਂ ਸਰ ਸਭ ਤੋਂ ਪਹਿਲਾਂ ਜਿਹੜਾ ਉਹ ਦਾਟਾ ਕਨਫਿਡੈਂਸ਼ੀਅਲ ਰੱਖਿਆ ਜਾਂਦਾ ਹੈ ਉਹਦੇ ਨਾਲ ਦੀ ਕਾਉਂਸਲਿੰਗ ਉਹਦੇ ਕਨਸੈਂਟ ਲਿਆ ਜਾਂਦਾ ਫਿਰ ਉਹਦੇ ਕਨਫਰਮੇਟਿਵ ਟੈਸਟ ਕਰ ਲਈ ਅਸੀਂ ਆਈ ਸੀ ਡੀ ਜੇ ਬੰਦਾ ਪੋਜ਼ਿਟਿਵ ਆਉਂਦਾ ਤੇ ਅਸੀਂ ਉਹ ਅਡਾਪਟ ਕਰਦੇ ਆ ਉਹਦੀ ਏਆਰਟੀ ਦਵਾਈ ਚਲਾਣ ਤੱਕ ਜ਼ਿੰਮੇਵਾਰੀ ਸਿ ਆਪਣੀ ਲੈਣੀ ਹੈ ਜੀ ਜਿਹੜਾ ਬੰਦਾ ਨਸ਼ੇ ਕਰਦਾ ਆ ਜੇ ਉਹ ਪੋਸਟ ਪਾਜਦਾ ਆ ਆਪਾਂ ਨੂੰ ਕਿੱਥੇ ਕਿਦਾਂ ਆਪਾਂ ਟ੍ਰੀਟ ਕਰ ਦਪਾਂ ਉਹ ਵੀ ਸਰ ਸਾਡੇ ਕੇ ਸਾਡੇ ਪ੍ਰੋਜੈਕਟ ਦੇ ਵਿੱਚ ਚੱਲਦੇ ਪਏ ਇੱਕ ਆਈਡੀਓ ਪ੍ਰੋਜੈਕਟ ਚੱਲਦਾ ਪਿਆ ਫੀਮੇਲ ਸੈਕਸ ਵਰਕਰ ਤੇ ਮੇਲ ਸੈਕਸ ਵਰਕਰ ਤਿੰਨ ਪ੍ਰੋਜੈਕਟ ਚੱਲਦੇ ਪਏ ਜੇ ਮੁੰਡਾ ਕੋਈ ਨਸ਼ਾ ਕਰਦਾ ਵਾ ਸੂਈ ਸ਼ਰਿੰਜਦਾ ਇੱਕ ਦੂਜੀ ਸੂਈ ਸ਼ਰਿੰਜ ਸ਼ੇਅਰਿੰਗ ਕਰਦੇ ਨਾਲ ਉਹ ਪੋਜ਼ਿਟਿਵ ਹੋ ਜਾਂਦਾ ਆ ਤੇ ਅਸੀਂ ਉਹਦਾ ਹੀ ਟੈਸਟ ਕਰਵਾ ਕੇ ਆਪਣੇ ਕਨਫਰਮੇਟਰੀ ਜੀ ਕੋਈ ਬਦੀ ਨਸ਼ਾ ਕਰਦਾ ਆ ਉਹਦੇ ਪਰਿਵਾਰ ਦੇ ਵਿੱਚ ਮੈਂਬਰਾਂ ਦਾ ਟੈਸਟ ਆਪਾਂ ਕਰਦੇ ਆਂ ਕੋਈ ਨਹੀ ਜੀ ਜੇ ਮਤਲਬ ਜੇ ਸਾਡਾ ਹੁਣ ਮੁੰਡਾ ਨਸ਼ਾ ਕਰਦਾ ਆ ਸਾਨੂੰ ਪਤਾ ਉਹ ਰਿਸਕ ਵਿੱਚ ਆ ਜੇ ਉਹ ਮੈਰਿਟ ਤਾਂ ਉਹਦੀ ਵਾਈਫ ਦਾ ਟੈਸਟ ਕਰਦੇ ਆ ਉਹਦੇ ਸਪਾਊਸ ਦਾ ਕਰਦੇ ਆ ਜਾਂ ਉਹਦੇ ਪਾਰਟਨਰ ਜਿਹੜੇ ਉਹਦੇ ਨਾਲ ਰਿਲੇਸ਼ਨ ਵਿੱਚ ਨੇ ਜਿਆਦਾ ਫਿਰ ਸ਼ੇਰਿੰਗ ਪੈਟਰਨ ਨੇ ਉਹਨਾਂ ਦਾ ਵੀ ਟੈਸਟ ਕਰਦੇ ਆ ਜੀ ਉਹਦਾ ਟ੍ਰੀਟਮੈਂਟ ਆ ਉਹਦੇ ਘਰ ਬੈਠ ਕੇ ਚਲਾਉਣਾ ਜਾਂ ਕਿ ਆਪਾਂ ਨੂੰ ਰਿਜ਼ਰਵ ਕਰਦੇ ਆ ਕੀ ਕਰਦੇ ਆ ਨਹੀਂ ਜੀ ਅਸੀਂ ਉਹਨਾਂ ਦੇ ਪਹਿਲਾਂ ਤਾਂ ਕੰਸੈਂਟ ਲੈ ਕੇ ਆਪਣੇ ਦਸਤਰ ਵਿੱਚ ਬੁਲਾ ਕੇ ਇਥੋਂ ਵੀ ਉਹਨਾਂ ਨਾਲ ਨੰਬਰ ਵਗੈਰਾ ਲੈ ਕੇ ਪ੍ਰੋਪਰਾਂ ਦਾ ਜਨਕ ਕਿ ਨ ਹਸਪੀਟਲ ਤੋਂ ਸਾਡੇ ਆਰਟੀ ਸੈਂਟਰ ਆ ਉੱਥੇ ਉਹਦੀ ਸ਼ੁਰੂਆਤ ਕਰਦੇ ਹਾਂ ਜੀ ਜਿੱਦਾਂ ਕੋਈ ਤੇ ਅਸੀਂ ਉਹਨਾਂ ਦਾ ਹਰ 3 ਮਹੀਨੇ ਬਾਅਦ 6 ਮਹੀਨੇ ਬਾਅਦ ਕੰਨੇ ਆ ਜੀ ਪੈਸੇ 3 ਮਹੀਨੇ ਦਾ ਵਿੰਡੋ ਪੀਰੀਅਡ ਹੁੰਦਾ ਜੇ ਕੋਈ ਰਿਸਕ ਵਾਲਾ ਹੈਗਾ ਤਾਂ ਅਸੀਂ ਜ਼ਰੂਰ ਉਹਦੇ ਨੂੰ ਆਪਣੇ ਨਾਲ ਜੋੜਦੇ ਹਾਂ ਰਜਿਸਟਰ ਕਰਦੇ ਹਾਂ ਆਪਣੀ ਸਰਵਿਸ ਦਿੰਦੇ ਹਾਂ ਸਾਡੇ ਸੈਂਟਰ ਦੇ ਬਲੋ ਜੀ ਸਪੈਸ਼ਲ ਇਸ ਕਰਕੇ OST ਸੈਂਟਰ ਚਲਾਇਆ ਜਾ ਰਿਹਾ ਜੀ OST ਸੈਂਟਰ ਵਿੱਚ ਜਿਹੜੇ ਮੁੰਡੇ ਨਸ਼ਾ ਕਰ ਰਹੇ ਆ ਅਸੀਂ ਉਹਨਾਂ ਨੂੰ ਕਹਿੰਦੇ ਆ ਕਿ ਜੇ ਨਸ਼ਾ ਕਰਦੇ ਸੇਫ ਨਸ਼ਾ ਕਰੋ ਇਸ ਤੋਂ ਬਾਅਦ OST ਸੈਂਟਰ ਦਾ ਆਪਣੇ ਮੂੰਹ ਚ ਰੱਖਣ ਵਾਲੀ ਜਿਹੜੀ ਗੋਲੀ ਦਿੱਤੀ ਜਾਂਦੀ ਹੈ ਉਹਦੀ ਨਸ਼ੇ ਦੀ ਤੋੜ ਖਤਮ ਕਰਕੇ ਹੌਲੀ ਹੌਲੀ ਉਹ ਨਸ਼ੇ ਤੋਂ ਮੁਕਤੀ ਪਾ ਸਕਦਾ ਜੀ ਠੀਕ ਹੈ ਥੈਂਕ ਯੂ ਸਰ ਧੰਨਵਾਦ ਜੀ ਹਾਂਜੀ ਸਰਪੰਚ ਸਾਹਿਬ ਜੀ ਅੱਜ ਆਪਣੇ ਥੇ ਸਾਡੇ ਪਿੰਡ ਦੇ ਵਿੱਚ ਇੰਡੀਅਨ ਕਾਉਂਸਲ ਆਫ ਸੋਸ਼ਲ ਵੈਲਫੇਅਰ ਵੱਲੋਂ ਐ AIDS ਦੇ ਜਾਗਰੂਕਾ ਕੈਂਪ ਲਗਾਇਆ ਗਿਆ ਤੁਹਾਡਾ ਦੇ ਬਾਰੇ ਕੀ ਕਹਿਣਾ ਹੈ ਅੱਜ ਪਿੰਡ ਕਮਾਮ ਦੇ ਵਿੱਚ ਜਿਹੜਾ ਪੰਜਾਬ ਸਟੇਟ AIDS ਕੰਟਰੋਲ ਸੁਸਾਇਟੀ ਦੇ ਵੱਲੋਂ ਇਹ HIV ਟੈਸਟ ਦਾ ਜਿਹੜਾ ਫ੍ਰੀ ਟੈਸਟ ਕੈਂਪ ਜਿਹੜਾ ਆ ਪਿੰਡ ਕਮਾਮ ਦੇ ਵਿੱਚ ਇਹ ਸਾਰੀ ਮੈਡੀਕਲ ਟੀਮ ਦੇ ਵੱਲੋਂ ਲਗਾਇਆ ਜਾ ਰਿਹਾ ਹੈ ਤੇ ਉਹ ਸਾਰਾ ਜਿਹੜਾ ਮੈਡੀਕਲ ਸਟਾਫ ਆ ਇਸ ਨਗਰ ਦੇ ਵਿੱਚ ਪਹੁੰਚ ਕੇ ਸੀ ਉਹਨਾਂ ਦਾ ਪਹੁੰਚਣ ਦਾ ਧੰਨਵਾਦ ਵੀ ਕਰਦੇ ਆ ਔਰ ਪਬਲਿਕ ਨੂੰ ਜਿਹੜਾ ਪੰਜਾਬ ਸਰਕਾਰ ਦਾ ਇਹ ਮੈਸੇਜ ਆ ਹਰ ਪਿੰਡ ਦੇ ਵਿੱਚ ਪਹੁੰਚਣਾ ਚਾਹੀਦਾ ਕਿ ਜਿਹੜਾ ਵੀ ਕੋਈ ਬੱਚਾ ਕਿਸੇ ਤਰ੍ਹਾਂ ਜਾਂ ਡਰੱਗਸ ਦੇ ਨਾਲ ਪ੍ਰਭਾਵਿਤ ਹੋ ਗਿਆ ਜਾਂ ਕਿਸੇ ਤਰ੍ਹਾਂ ਦਾ ਵੀ ਨਾਲ ਜਿਹੜਾ ਇਹਦੇ ਨਾਲ ਕੋਈ ਅਫੈਕਟਡ ਬੰਦਾ ਆ ਉਹ ਟੈਸਟ ਕਰਵਾਵੇ ਤਾਂ ਜਿਹੜੀ ਆ ਇਹ ਸਾਰੀ ਮੈਡੀਕਲ ਟੀਮ ਜਿਹੜੇ ਉਹਦਾ ਇਲਾਜ ਦਾ ਉਹਦੀ ਕਾਉਂਸਲਿੰਗ ਦਾ ਜਿਹੜਾ ਸਾਰਾ ਫ੍ਰੀ ਪ੍ਰਬੰਧ ਕਰ ਰਹੀ ਆ ਤੇ ਅਸੀਂ ਇਹ ਸਾਰੀ ਮੈਡੀਕਲ ਟੀਮ ਅੱਜ ਪਿੰਡ ਕਮਾਮ ਦੇ ਵਿੱਚ ਪਹੁੰਚਰਦੇ ਉਹਨਾਂ ਦਾ ਧੰਨਵਾਦ ਵਾ ਤੇ ਜਿਹੜਾ ਸਾਰਾ ਦਿਨ ਇਹ ਕੈਂਪ ਜਿਹੜਾ ਇਸ ਨਗਰ ਦੇ ਵਿੱਚ ਚਲਾਇਆ ਜਾ ਰਿਹਾ ਤਾਂ ਅਸੀਂ ਪੰਜਾਬ ਸਰਕਾਰ ਦਾ ਤੇ ਔਰ ਸਾਡੇ ਡਾਕਟਰ ਸਾਹਿਬਾਨ ਜਿਹੜੇ ਪਹੁੰਚੇ ਆ ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਆ ਗram ਪੰਚਾਇਤ ਦੇ ਵੱਲੋਂ ਤਾਂ ਸਾਰਿਆਂ ਦਾ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ